ਸਤਨਾਮ ਸ੍ਰੀ ਗੁਰੂ ਵਾਲਮੀਕ ਸਾਹਿਬ ਜੀ ਚੰਦ ਸੂਰਜ ਸਭ ਮਾਤ ਹੋ ਦੇਹ ਤਰਾ ਪ੍ਰਕਾਸ਼ ਸਬਨਾ ਦੀ ਪ੍ਰਵਾਣ ਹੋ ਦਰ ਕੀਤੀ ਅਰਦਾਸ ਆਦ ਗੁਰੂ ਸਭ ਜਿਤਕੇ ਹੈ ਪੂਰਨ ਗੁਣਤਾਸ ਜਗ ਰਚਨਾ ਤੁਮਰੀ ਰਚੇ ਪ੍ਰਭ ਵਾਲਮੀਕ ਅਵਨਾਸ਼ ਜੋ ਤੇਰਾ ਨਾਮ ਲੈ ਪੂਰਨ ਹੋਵੇ ਆਸ ਸਭਨਾ ਦੀ ਪ੍ਰਵਾਨ ਹੋ ਦਰ ਕੀਤੇ ਅਰਦਾਸ ਸੂਰਜ ਤੇਰੇ ਨਾਮ ਦਾ ਚੜਿਆ ਵਿੱਚ ਸੰਸਾਰੂ ਕਰ ਕਰ ਹੋਈ ਰੋਸ਼ਨੀ ਉਡਿਆ ਨਿਰਗੁਵਾਰੂ ਸਤੇਰੇ ਬਾਝ ਹਣੀ ਰਹੇ ਸੂਰ ਚਨਪਚਾਸ ਤਾਜ ਸੁਦਰ ਸਮਾਤ ਹੋ ਦੇਖੋ ਤੇਰਾ ਪ੍ਰਕਾਸ਼ ਸਵਨਾ ਦੀ ਪਰਵਾਣ ਹੋ ਦਰ ਕੀ ਤੇ ਅਰਦਾਸ ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀਖਸਵਰ ਪੂਰਨ ਸਾਹਿਬ ਸਤਿਗੁਰੂ ਗੁਰੂ ਗਿਆਨਾਥ ਮਹਾਰਾਜ ਕੀ ਜੈ ਤਨ ਤਨ ਸ ਸਤਿਗੁਰੂ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ ਜੈ ਸ਼੍ਰੀ ਆਦ ਤਰਮ ਗ੍ਰੰਥ ਸ਼੍ਰੀ ਰਮਨਸਾਹ ਮਹਾਰਾਜ ਕੀ ਜੈ ਵਾਲਮੀ ਧਰਮ ਕੀ ਜੈ ਵਾਲਮੀਕ ਤੀਰਥ ਕੀ ਜੈ ਜੋ ਬੋਲੇ ਸੋਨਰ ਪੈ ਸ੍ਰਿਸ਼ਟੀ ਕਰਤਾ ਵਾਲਮੀਕ ਜਵਾਨ ਕੇ ਸਦਾ ਸਦਾ ਹੈ ਜੈ